ਐਮ ਐਲ ਏ ਸਾਹਬ ਤੇ ਕੋਈ ਡਿਬੇਟ ਹੋਣੀ ਆ, ਤੇ ਸਾਨੂੰ ਪਤਾ ਲੱਗਿਆ ਸੀ ਕਿ ਸਵਾਲ ਜ਼ਰੂਰ ਪੁੱਛਾਂਗੇ। ਜੋ ਮਹਾਰਾਜ ਦੇ ਪਰਚੇ ਹੋਏ ਹੈਗੇ ਪਰਸੋਂ ਤੇ ਉੱਥੇ, ਅਸੀਂ ਤਾਂ ਉਹਦੇ ਬਾਰੇ ਸਵਾਲ ਪੁੱਛਣੇ ਸੀ ਐਮ ਐਲ ਏ ਸਾਹਬ ਨੂੰ ਵੀ ਪਹਿਲਾਂ ਸਾਡੀ ਜੱਜ ਸਾਹਿਬ ਨੇ, ਮਾਨਯੋਗ ਜੱਜ ਸਾਹਿਬ ਨੇ ਜ਼ਮਾਨਤ ਵੀ ਦੇਤੀ, ਇਹਨਾਂ ਨੇ ਆਪਦੀ ਇੱਕੋ ਬਣਾ ਕੇ ਸਾਡੇ ਬੰਦਿਆਂ ਨੂੰ 751 ਕਰਕੇ ਦੁਬਾਰੇ ਫੇਰ ਰਾਤ ਰੱਖੀ ਇਹਨਾਂ ਨੇ। ਅਸੀਂ ਤਾਂ ਸਵਾਲ ਪੁੱਛਣ ਆਏ ਸੀਗੇ, ਐਮ ਐਲ ਏ ਸਾਹਬ ਆਏ ਜੀ।
ਪ੍ਰਧਾਨ ਜੀ, ਇਹ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਵੀ ਨਸ਼ਾ ਸ਼ਹਿਰ 'ਚ ਖਤਮ ਹੋ ਗਿਆ?
ਨਸ਼ਾ ਜਿੱਥੋਂ ਮਰਜ਼ੀ ਲੈ ਲਓ ਜੀ ਪ੍ਰਧਾਨ ਜੀ।
ਬਹੁਤ ਵਿਕ ਰਿਹਾ?
ਹਾਂਜੀ, ਜਿੱਥੋਂ ਮਰਜ਼ੀ ਲਓ ਜੀ, ਨਸ਼ਾ ਤਾਂ ਫੋਨ ਤੇ ਵਿਕਦਾ ਜੀ।
ਅੱਛਾ, ਸਪਲਾਈ ਪੂਰਾ ਹੁੰਦਾ?
ਹਾਂਜੀ ਹਾਂ।
ਉੱਥੇ ਬੋਲਿਆ ਗਿਆ ਵੀ ਪਿੰਡਾਂ ਦੇ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ, 20 ਪਿੰਡਾਂ ਦੇ ਵਿੱਚ। ਰਾਮਪੁਰਾ ਫੂਲ ਦੇ ਵਿੱਚ ਵਿਧਾਇਕ ਸਾਹਿਬ ਦੀ ਕੋਠੀ ਹੈ, ਇੱਥੇ ਸ਼ਹਿਰ 'ਚ ਸ਼ਰੇਆਮ ਵਿਕ ਰਿਹਾ ਨਸ਼ਾ।
ਨਸ਼ਾ ਜਿੱਥੋਂ ਮਰਜ਼ੀ ਲਓ, ਨਸ਼ਾ ਤਾਂ ਪਿੰਡ 'ਚ ਵਗ ਜਾਓ, ਸ਼ਹਿਰ 'ਚ ਵਗ ਜਾਓ, ਗਲੀ 'ਚ ਵਗ ਜਾਓ, ਮਹੱਲੇ 'ਚ ਵਗ ਜਾਓ।
ਐਮਐਲਏ ਸਾਹਿਬ ਦੀ ਕੋਠੀ ਕੋਲੇ ਵਿਕ ਰਿਹਾ।
ਹਾਂਜੀ।
ਇਹਦਾ ਵੀ ਇੱਕ ਆਪਾਂ ਸਿੰਪਲ ਜਿਹਾ ਸੋਲੂਸ਼ਨ ਕਰ ਦਿੰਨੇ ਆ। ਵਿਧਾਇਕ ਸਾਹਿਬ ਨੇ ਦਾਅਵਾ ਕੀਤਾ ਵੀ 20 ਪਿੰਡਾਂ ਦੇ ਵਿੱਚ ਨਸ਼ਾ ਮੁਕਤ ਹੋ ਗਏ। ਅਸੀਂ ਵਧਾਈ ਦਿੰਨੇ ਆ ਵੀ ਬਹੁਤ ਚੰਗੀ ਗੱਲ ਹੋਈ ਆ, ਕੈਮਰੇ ਲੱਗੇ ਆ, ਬਹੁਤ ਚੰਗੀ ਗੱਲ ਹੋਈ ਆ। ਪਰ ਜੇ ਤੁਸੀਂ ਨਸ਼ੇ ਦਾ ਅਸਲ ਲੱਕ ਤੋੜਨਾਗਾ ਤਾਂ ਵਿਧਾਇਕ ਜਿਹੜਾ ਗਾ ਉਹ ਹਲਕੇ ਦਾ ਨੁਮਾਇੰਦਾ ਹੁੰਦਾ ਹੈਗਾ, ਤਾਂ ਵਿਧਾਇਕ ਸਾਹਿਬ ਦੇ ਡੋਪ ਟੈਸਟ ਤੋਂ ਸ਼ੁਰੂ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਰਾਮਪੁਰਾ ਸਿਟੀ ਦੇ ਮੁਲਾਜ਼ਮਾਂ ਦਾ ਡੋਪ ਟੈਸਟ ਹੋ ਜੇ, ਉਸ ਤੋਂ ਬਾਅਦ ਫੂਲ ਸਾਰੇ ਡੀਐਸਪੀ ਦਫ਼ਤਰ ਦਾ ਡੋਪ ਟੈਸਟ ਹੋ ਜੇ। ਇੱਥੋਂ ਆਪਾਂ ਲੜੀ ਸ਼ੁਰੂ ਕਰੋ। ਪਹਿਲ ਕਦਮੀ ਵਿਧਾਇਕ ਸਾਹਿਬ ਕਰਨ, ਪਹਿਲਾਂ ਡੋਪ ਟੈਸਟ ਦੇਣ, ਜਨਤਕ ਕਰਨ ਉਹਨੂੰ, ਤੇ ਉਸ ਤੋਂ ਬਾਅਦ ਬਹੁਤ ਵਧੀਆ ਗੱਲ ਹੈ ਜੇ 20 ਤੋਂ ਮੁੱਕਿਆ ਤੇ ਬਾਕੀਆਂ ਚੋਂ ਵੀ ਮੁੱਕਣਾ ਚਾਹੀਦਾ ਹੈਗਾ। ਬਾਕੀ ਜਿਹੜੇ 20 ਤੋਂ ਮੁੱਕਿਆ ਹੈਗਾ ਉਹ ਵੀ ਲੋਕ ਆ ਕੇ ਆਉਣ ਵਾਲੇ ਹਫ਼ਤੇ ਦੇ ਵਿੱਚ ਲੋਕ ਆ ਕੇ ਸਾਰਿਆਂ ਨੂੰ ਦੱਸ ਹੀ ਦੇਣਗੇ। ਬਾਕੀ ਇਹ ਸ਼ਹਿਰ ਵਾਲੇ ਖੜੇ ਆ, ਤੁਸੀਂ ਦੱਸ ਦਿਓ ਜੀ।
ਦੇਖੋ ਜੀ, ਕੈਮਰੇ ਲਵਾਏ ਆ ਇਹਨਾਂ ਨੇ, ਬਹੁਤ ਵਧੀਆ ਗੱਲ ਹੈ। ਹੋਰ ਕੰਮ ਕਰਾਏ, ਅਸੀਂ ਚੰਗੇ ਕੰਮਾਂ ਨੂੰ ਚੰਗੇ ਕੰਮ ਕਵਾਂਗੇ। ਪਰ ਮੈਂ ਇੱਕ ਵਿਧਾਇਕ ਸਾਹਿਬ ਨੂੰ ਇੱਕ ਗੱਲ ਪੁੱਛਣੀ ਚਾਹਣਾ, ਜਿੱਥੇ ਖੜ ਕੇ ਇਹ ਵੀਡੀਓ ਪਾਉਂਦੇ ਹੁੰਦੇ ਸੀ ਵੀ ਇੱਥੇ ਕੀ ਮੱਛੀਆਂ ਛੱਡੀਆਂ ਜਾਣਗੀਆਂ, ਪਰ ਇਹ ਐਮਐਲਏ ਸਾਹਿਬ ਉੱਥੋਂ ਦੀ ਹੁਣ ਵੀ ਲੰਘ ਕੇ ਗਏ ਆ। ਇਹ 3 ਸਾਲਾਂ ਤੋਂ ਅਸੀਂ ਰੌਲਾ ਪਾ ਰਹੇ ਆ। ਮੇਰੇ ਕੋਲ ਇੰਨੀਆਂ ਕੁ ਵੀਡੀਓ ਹੈਗੀਆਂ, ਕਿੰਨੇ ਉੱਥੇ ਬੱਚੇ ਡਿੱਗਦੇ ਆ, ਕਿੰਨੀਆਂ ਬੱਚਿਆਂ ਦੀਆਂ ਵੈਨਾਂ ਫਸਦੀਆਂ ਔਰ ਕਿੰਨੇ ਹੁਣ ਪਾਣੀ ਖੜੇ ਤੋਂ ਲੇਡੀਜ਼ ਵਿਚਾਰੀਆਂ ਡਿੱਗੀਆਂ। ਉਹ ਐਮਐਲਏ ਸਾਹਿਬ, ਇਹ ਤੁਹਾਨੂੰ ਦਿਸਦਾ ਨਹੀਂ? ਬਾਈਪਾਸ ਤੇ ਆ ਜਾਓ ਤੁਸੀਂ, ਅੱਜ ਵੀ ਦੇਖ ਲਓ, ਹੁਣ ਵੀ ਜਾ ਕੇ ਦੇਖ ਸਕਦੇ ਹੋ, ਸੀਵਰ ਦਾ ਜਿਹੜਾ ਪਾਣੀ ਆ ਓਵਰਫਲੋ ਹੋ ਰਿਹਾ। ਇਹ ਜਿਹੜੇ ਕੰਮ ਕਰਨ ਵਾਲੇ ਆ, ਇਹਨਾਂ ਵੱਲ ਧਿਆਨ ਦੇਵੋ। ਚੰਗੇ ਕੰਮਾਂ ਨੂੰ ਚੰਗੇ ਵੀ ਕਵਾਂਗੇ ਤੇ ਮਾੜੇ ਨੂੰ ਮਾੜਾ ਵੀ ਆਖਾਂਗੇ।